ਪੰਜਾਬੀ ਗਾਇਕ ਰਾਜਵੀਰ ਜਵੰਦਾ ਦਾ ਅੱਜ ਤੋਂ ਇੱਕ ਦੋ ਦਿਨ ਪਹਿਲਾਂ ਇੱਕ ਹਿਮਾਚਲ ਦੇ ਬੱਦੀ ਇਲਾਕੇ ਦੇ ਵਿੱਚ ਭਿਆਨਕ ਸੜਕ ਹਾਦਸਾ ਵਾਪਰਦਾ, ਜਿਸ ਦੇ ਨਾਲ ਉਹਨਾਂ ਦੀ ਅਚਾਨਕ ਹਾਲਤ ਨਾਜ਼ੁਕ ਬਣ ਜਾਂਦੀ ਹੈ। ਪਰ ਜਿਹੜੀ ਤਾਜ਼ਾ ਅਪਡੇਟ ਫੋਰਟਿਸ ਹਸਪਤਾਲ ਦੇ ਵੱਲੋਂ ਰਾਜਵੀਰ ਜਵੰਦਾ ਦੀ ਜਿਹੜੀ ਸਿਹਤ ਨੂੰ ਲੈ ਕੇ ਦਿੱਤੀ ਗਈ ਆ, ਨਵਾਂ ਜਿਹੜਾ ਬੁਲਟਨ ਆ ਉਹ ਜਾਰੀ ਕੀਤਾ ਗਿਆ, ਉਸ ਦੇ ਵਿੱਚ ਦੱਸਿਆ ਗਿਆ ਕਿ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਗੰਭੀਰ ਬਣੀ ਹੋਈ ਆ, ਹਾਲਤ ਫਿਲਹਾਲ ਵੀ ਜਿਹੜੀ ਨਾਜ਼ੁਕ ਬਣੀ ਹੋਈ ਆ, ਜਿਸ ਮੁਤਾਬਕ ਜਿਹੜੀ ਐਮ ਆਰ I scan ਕੀਤੀ ਗਈ ਆ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਦੇ ਬ੍ਰੇਨ ਦੇ ਵਿੱਚ, ਜਾਣੀ ਕਿ ਦਿਮਾਗ ਦੇ ਵਿੱਚ ਗੰਭੀਰ ਸੱਟਾਂ ਨਜ਼ਰ ਆ ਰਹੀਆਂ ਨੇ। ਫੋਰਟਿਸ ਹਸਪਤਾਲ ਦੇ ਮੁਤਾਬਕ ਪੰਜਾਬੀ ਗਾਇਕ ਰਾਜਵੀਰ ਜਵੰਦਾ ਮੋਹਾਲੀ ਵਿਖੇ ਲਾਈਫ ਸਪੋਰਟ ਤੇ ਨੇ, ਜਾਣੀ ਕਿ ਉਹ ਵੈਂਟੀਲੇਟਰ ਦੇ ਉੱਪਰ ਨੇ। ਉਹਨਾਂ ਦੀ ਜਿਹੜੀ ਨਿਊਰੋਲੋਜੀਕਲ ਸਥਿਤੀ ਆ ਉਹ ਨਾਜ਼ੁਕ ਬਣੀ ਹੋਈ ਆ, ਦਿਮਾਗ ਦੀ ਗਤੀਵਿਧੀ ਬਹੁਤ ਜ਼ਿਆਦਾ ਘੱਟ ਆ, ਡਾਕਟਰੀ ਇਲਾਜ ਦੇ ਬਾਵਜੂਦ ਵੀ ਮਹੱਤਵਪੂਰਨ ਸੁਧਾਰ ਨਜ਼ਰ ਨਹੀਂ ਆਇਆ। ਤਾਂ ਜਾਣੀ ਕਿ ਜਿਸ ਤਰੀਕੇ ਦੇ ਨਾਲ ਜਿਹੜੇ ਲੋਕ ਉਮੀਦਾਂ ਲਗਾ ਰਹੇ ਸੀ, ਸਾਰਾ ਪੰਜਾਬ, ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀ ਅਰਦਾਸਾਂ ਕਰ ਰਹੇ ਨੇ ਕਿ ਜਲਦ ਤੋਂ ਜਲਦ ਰਾਜਵੀਰ ਜਵੰਦਾ ਸਿਹਤਯਾਬ ਹੋਣ। ਪਰ ਇੱਕ ਵਾਰ ਜੋ ਜਿਹੜੀ ਇਸ ਵਕਤ ਮੈਡੀਕਲ ਬੁਲੇਟਿਨ ਆ ਜਾਂ ਜਾਂ ਕਹਿ ਦਈਏ ਕਿ ਮੈਡੀਕਲ ਰਿਪੋਰਟ ਆ ਰਾਜਵੀਰ ਜਵੰਦਾ ਦੀ ਫੋਰਟਿਸ ਹਸਪਤਾਲ ਨੇ ਜਾਰੀ ਕੀਤੀ ਹੈ, ਉਸਨੇ ਹੈਰਾਨੀਜਨਕ ਖੁਲਾਸੇ ਕਰ ਦਿੱਤੇ ਨੇ, ਕਿਉਂਕਿ ਇਸ ਵਕਤ ਵੈਂਟੀਲੇਟਰ ਦੇ ਉੱਪਰ ਨੇ ਤੇ ਡਾਕਟਰਾਂ ਵੱਲੋਂ ਇਹ ਵੀ ਗੱਲ ਆਖੀ ਗਈ ਆ ਕਿ ਦਿਮਾਗ ਦੀ ਗਤੀਵਿਧੀ ਆ ਜਿਹੜੀ ਰਾਜਵੀਰ ਜਵੰਦਾ ਦੀ ਬਹੁਤ ਘੱਟ ਆ। ਹਸਪਤਾਲ ਨੇ ਇਹ ਵੀ ਦੱਸਿਆ ਕਿ ਇੱਕ ਦਿਮਾਗ ਦੇ ਐਮ ਆਰ I scan ਦੇ ਵਿੱਚ ਹਾਈਪੋਕਸਿਕ ਤਬਦੀਲੀਆਂ ਦਿਖਾਈਆਂ ਗਈਆਂ ਨੇ, ਜੋ ਪ੍ਰਾਇਮਰੀ ਸੈਂਟਰ ਦੇ ਵਿੱਚ ਸਪੀਰੀਅਲ ਦਿੱਤੇ ਜਾਣ ਤੋਂ ਬਾਅਦ ਹੋਈਆਂ ਸਨ। ਕਿ ਇੱਕ ਰੀੜ੍ਹ ਦੀ ਹੱਡੀ ਦੀ ਜਿਹੜੀ ਐਮ ਆਰ I ਹੋਈ ਆ ਉਸ ਦੇ ਵਿੱਚ ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਵੀ ਜਿਹੜਾ ਵਿਆਪਕ ਨੁਕਸਾਨ ਹੋਣ ਦਾ ਖੁਲਾਸਾ ਹੋਇਆ, ਜਿਸ ਦੇ ਨਤੀਜੇ ਵਜੋਂ ਜਿਹੜੇ ਚਾਰ ਅੰਗਾਂ ਦੇ ਵਿੱਚ ਗੰਭੀਰ ਕਮਜ਼ੋਰੀ ਆਈ ਆ। ਨਾਲ ਦੀ ਨਾਲ ਇਹ ਵੀ ਇੱਕ ਜਿਹੜਾ ਜੋ ਜੋ ਫੋਰਟਿਸ ਹਸਪਤਾਲ ਮੋਹਾਲੀ ਆ ਉਸ ਦੇ ਵੱਲੋਂ ਜਿਹੜੀ ਜਾਣਕਾਰੀ ਆ ਨਿਊਰੋ ਸਰਜਰੀ ਦੇ ਡਾਕਟਰਾਂ ਨੇ ਸਾਂਝੀ ਕੀਤੀ ਆ ਮੈਡੀਕਲ ਬੁਲੇਟਿਨ ਦੇ ਵਿੱਚ ਕਿ ਰਾਜਵੀਰ ਜਵੰਦਾ ਨੂੰ ਲੰਬੇ ਸਮੇਂ ਤੱਕ ਵੈਂਟੀਲੇਟਰ ਸਹਾਇਤਾ ਦੇ ਉੱਪਰ ਰੱਖਣਾ ਪੈ ਸਕਦਾ, ਲੋੜ ਪੈ ਸਕਦੀ ਹੈ। ਜਾਣੀ ਕਿ ਹੈਰਾਨੀਜਨਕ ਖੁਲਾਸੇ ਅੱਜ ਦੇ ਮੈਡੀਕਲ ਬੁਲੇਟਿਨ ਦੇ ਵਿੱਚ ਜਾਂ ਫਿਰ ਐਮ ਆਰ I report ਦੇ ਵਿੱਚ ਪੰਜਾਬੀ ਗਾਇਕ ਰਾਜਵੀਰ ਜਵੰਦਾ ਨੂੰ ਲੈ ਕੇ ਹੋਏ ਨੇ, ਜਿਸ ਦੇ ਵਿੱਚ ਪਤਾ ਲੱਗਿਆ ਕਿ ਰਾਜਵੀਰ ਜਵੰਦਾ ਦੀ ਜਿਹੜੀ ਸਿਹਤ ਆ ਇਸ ਵਕਤ ਵੀ ਜਿਹੜੀ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਆ। ਜਿੱਥੇ ਪਤਾ ਲੱਗ ਰਿਹਾ ਸੀ ਪਹਿਲਾਂ ਲਗਾਤਾਰ ਸਿਹਤ ਦੇ ਵਿੱਚ ਸੁਧਾਰ ਹੋਇਆ ਸੀ, ਪਰ ਡਾਕਟਰ ਕਹਿੰਦੇ ਨੇ ਕਿ ਡਾਕਟਰੀ ਸਹਾਇਤਾ ਦੇ ਬਾਵਜੂਦ ਵੀ ਉਹਨਾਂ ਮਹੱਤਵਪੂਰਨ ਹਲੇ ਤੱਕ ਸੁਧਾਰ ਨਹੀਂ ਹੋਇਆ। ਜਿਹੜਾ ਨਵਾਂ ਅਪਡੇਟ ਸਾਂਝਾ ਕੀਤਾ ਉਸ ਦੇ ਵਿੱਚ ਇਹ ਪਤਾ ਲੱਗਿਆ ਕਿ M R I scan scan ਦੇ ਵਿੱਚ ਜੋ ਕਲੀਅਰ ਹੋਈਆਂ ਨੇ ਸੱਟਾਂ ਕਿ ਬ੍ਰੇਨ ਦੇ ਵਿੱਚ, ਜਾਣੀ ਕਿ ਦਿਮਾਗ ਦੇ ਵਿੱਚ ਗੰਭੀਰ ਸੱਟਾਂ ਲੱਗੀਆਂ ਨੇ। ਫੋਰਟਿਸ ਹਸਪਤਾਲ ਦੇ ਮੁਤਾਬਕ ਜਿਹੜਾ ਲਾਈਫ ਸਪੋਰਟ ਦੇ ਉੱਪਰ ਰੱਖਿਆ ਗਿਆ ਪੰਜਾਬੀ ਗਾਇਕ ਰਾਜਵੀਰ ਜਵੰਦਾ, ਜਾਣੀ ਕਿ ਵੈਂਟੀਲੇਟਰ ਦੇ ਉੱਪਰ ਰੱਖਿਆ ਗਿਆ ਤੇ ਨਾਲ ਦੀ ਨਾਲ ਉਹਨਾਂ ਦੀ ਨਿਊਰੋਲੋਜੀਕਲ ਸਥਿਤੀ ਆ ਜਿਹੜੀ ਬਹੁਤ ਜ਼ਿਆਦਾ ਨਾਜ਼ੁਕ ਬਣੀ ਹੋਈ ਹੈ, ਜਾਣੀ ਕਿ ਦਿਮਾਗ ਦੀ ਗਤੀਵਿਧੀ ਬਹੁਤ ਘੱਟ ਆ, ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੈ ਪੰਜਾਬੀ ਗਾਇਕ ਰਾਜਵੀਰ ਜਵੰਦਾ ਦੀ। ਹਸਪਤਾਲਾਂ ਨੇ ਇਹ ਵੀ ਦੱਸਿਆ ਕਿ ਰੀੜ੍ਹ ਦੀ ਹੱਡੀ ਤੇ ਸੱਟ ਲੱਗੀ ਆ, ਸਰਵਾਈਕਲ ਅਤੇ ਡੋਰਸਲ ਖੇਤਰਾਂ ਨੂੰ ਜਿਹੜਾ ਨੁਕਸਾਨ ਦਾ ਖੁਲਾਸਾ ਹੈ ਜਿਹੜਾ ਐਮ ਆਰ I scan ਦੇ ਵਿੱਚ ਹੋਇਆ ਤੇ ਲੰਬੇ ਸਮੇਂ ਤੱਕ ਰਾਜਵੀਰ ਜਵੰਦਾ ਨੂੰ ਵੈਂਟੀਲੇਟਰ ਦੇ ਉੱਪਰ ਰੱਖਣਾ ਪੈ ਸਕਦਾ। ਹਾਲਾਂਕਿ ਬੀਤੇ ਦਿਨ ਤੱਕ ਜਿਹੜੀਆਂ ਰਿਪੋਰਟਾਂ ਆ ਰਹੀਆਂ ਸੀ, ਮੈਡੀਕਲ ਬੁਲੇਟਿਨ ਆ ਰਹੇ ਸੀ, ਤਾਂ ਉਸ ਦੇ ਵਿੱਚ ਪਤਾ ਲੱਗ ਰਿਹਾ ਸੀ ਕਿ ਜਿਹੜਾ ਰਾਜਵੀਰ ਜਵੰਦਾ ਨੇ ਉਹ ਰਿਕਵਰ ਕਰ ਰਹੇ ਨੇ, ਜਲਦ ਜਿਹੜੇ ਜਿਹੜੇ ਮੁੜ ਤੋਂ ਸਿਹਤਯਾਬ ਹੋ ਜਾਣਗੇ। ਪਰ ਡਾਕਟਰਾਂ ਨੇ ਅੱਜ ਵੱਖਰੇ ਖੁਲਾਸੇ ਕਰ ਦਿੱਤੇ ਨੇ ਹੈਰਾਨੀਜਨਕ। ਡਾਕਟਰ ਕਹਿੰਦੇ ਨੇ ਕਿ ਡਾਕਟਰੀ ਇਲਾਜ ਦੇ ਬਾਵਜੂਦ ਵੀ ਕੋਈ ਵੀ ਮਹੱਤਵਪੂਰਨ ਜਿਹੜਾ ਸੁਧਾਰ ਆ ਉਹ ਨਜ਼ਰ ਨਹੀਂ ਆਇਆ। ਹਾਲਾਂਕਿ ਸੁਧਾਰ ਹੋਇਆ ਕਿ ਅੱਜ ਤੜਕਸਾਰ ਖਬਰ ਸੀ ਕਿ ਰਾਜਵੀਰ ਜਵੰਦਾ ਦੀ ਜਿਹੜੀ ਅੱਖ ਦੇ ਵਿੱਚ ਹਲਚਲ ਹੋਈ, ਬੀਤੇ ਦਿਨ ਜਦੋਂ ਮਾਤਾ ਮਿਲ ਕੇ ਆਉਂਦੇ ਨੇ ਅੱਖ ਦੇ ਵਿੱਚ ਅਥਰੂ ਆਉਂਦਾ। ਹਾਲਾਂਕਿ ਥੋੜਾ ਬਹੁਤਾ ਸੁਧਾਰ ਹੋਇਆ, ਪਰ ਡਾਕਟਰ ਜੋ ਕਹਿੰਦੇ ਨੇ ਕਿ ਮਹੱਤਵਪੂਰਨ ਸੁਧਾਰ ਜਿਹੜਾ ਹੋਣਾ ਚਾਹੀਦਾ ਸੀ ਉਹ ਕਿਤੇ ਨਜ਼ਰ ਨਹੀਂ ਆ ਰਿਹਾ।